ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ ਮਾਰਚ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ 10:30 ਵੱਜਣ ਜਾ ਰਹੇ ਨੇ। 24 ਮਾਰਚ ਦੀ ਅੱਜ ਸਵੇਰ ਹੈ। ਦਿਨ ਅੱਜ ਤਿੱਖੀ ਧੁੱਪ ਨਾਲ ਸਵੇਰ ਤੋਂ ਚੜ੍ਹਿਆ ਹੋਇਆ। ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਹੈ। ਬੱਦਲਵਾਈ ਵਾਲਾ ਕੋਈ ਮਾਹੌਲ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਨਹੀਂ ਹੈ। ਸੋ ਇੱਕ ਸਿਸਟਮ ਲੱਗਣਾ ਜਿਹਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਆ ਰਹੇ ਹਾਂ ਰੈਗੂਲਰ ਤੌਰ 'ਤੇ, ਅਤੇ ਹਲਕਾ ਸਿਸਟਮ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੁੱਖ ਤੌਰ 'ਤੇ ਇਹ ਪ੍ਰਭਾਵਿਤ ਨਹੀਂ ਕਰੇਗਾ ਅਤੇ ਇਹ ਸਿਸਟਮ ਦਾ ਮੁੱਖ ਅਸਰ ਪਾਕਿਸਤਾਨ ਵਾਲੇ ਪਾਸੇ ਔਰ ਜੰਮੂ, ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਪੈ ਸਕਦਾ। ਜੇਕਰ ਇਸ ਵੇਲੇ ਦੇਖੋਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਸਿਸਟਮ ਪਹੁੰਚ ਕਰ ਚੁੱਕਿਆ ਅਤੇ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਤੋਂ ਸੰਘਣੀ ਲੈਵਲ ਦੀ ਬਣਨੀ ਸ਼ੁਰੂ ਹੋ ਚੁੱਕੀ ਹੈ। ਖਾਸ ਕਰ ਇਸਲਾਮਾਬਾਦ, ਰਾਵਲਪਿੰਡੀ, ਪਾਕਿਸਤਾਨ ਦੇ ਯਾਨੀ ਕਿ ਜਿਹੜੇ ਉੱਤਰ ਪੱਛਮੀ ਖੇਤਰ ਹੈ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਜੰਮੂ ਦੇ ਖੇਤਰਾਂ ਦੇ ਵਿੱਚ ਬੱਦਲਵਾਈ ਐਂਟਰ ਕਰ ਰਹੀ ਹੈ। ਜੰਮੂ ਦੇ ਉੱਪਰਲੇ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਵੇਗਾ ਔਰ ਹੇਠਲੇ ਭਾਗਾਂ ਦੇ ਵਿੱਚ ਜਿਹੜੀ ਹੈ ਮੀਂਹ ਦਰਜ ਕਰਾਵੇਗਾ। ਪੰਜਾਬ ਦੇ ਕੁਛ ਕੁ ਭਾਗ ਹੋ ਸਕਦੇ ਨੇ ਜਿੱਥੇ ਬੱਦਲਵਾਈ ਪਹੁੰਚ ਕਰੇ ਅਤੇ ਹਲਕੇ ਟਾਵੇਂ ਟਾਵੇਂ ਕਿਤੇ ਕਿਤੇ ਛਰਾਟੇ ਪੈ ਜਾਣ। ਉਹ ਵੀ ਬਾਰਡਰ ਏਰੀਏ ਦੇ, ਖਾਸ ਕਰ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰ ਹੋ ਸਕਦੇ ਨੇ। ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਭਾਗਾਂ ਦੇ ਵਿੱਚ ਕੁਛ ਕੁ ਥਾਵਾਂ 'ਤੇ, ਕੁਛ ਤਹਿਸੀਲਾਂ ਦੇ ਵਿੱਚ ਹਲਕੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਬੂੰਦਾਬਾਂਦੀ ਹੋ ਜਾਏ ਤਾਂ ਆਪਾਂ ਇਨਕਾਰ ਨਹੀਂ ਕਰ ਸਕਦੇ। ਬਾਕੀ ਇਹ ਸਿਸਟਮ ਦਾ ਮੁੱਖ ਅਸਰ ਹੈ ਜਿਹੜਾ ਉਹ ਲਹਿੰਦੇ ਵਾਲੇ ਪਾਸੇ ਅਤੇ ਜੰਮੂ ਦੇ ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਪਏਗਾ ਅਤੇ ਉੱਪਰਲੇ ਪੱਧਰ 'ਤੇ ਬਰਫ਼ਬਾਰੀ, ਹੇਠਲੇ ਖੇਤਰਾਂ ਦੇ ਵਿੱਚ ਮੀਂਹ ਅਤੇ ਗੜੇਮਾਰੀ। ਸੋ ਇਹ ਸਿਸਟਮ 25 ਤੋਂ 27 ਦੇ ਵਿਚਕਾਰ ਲੱਗਣਾ। ਅੱਜ 24 ਤਰੀਕ ਹੈ, ਯਾਨੀ ਕਿ ਅੱਜ ਦੁਪਹਿਰ ਤੋਂ ਬਾਅਦ ਸਿਸਟਮ ਜ਼ੋਰ ਫੜੇਗਾ। 25, 26, 27 ਇਹ ਜਿਹੜੇ 3 ਦਿਨ ਹੋਣਗੇ ਸਿਸਟਮ ਦੇ ਹੋਣਗੇ। ਹਾਲਾਂਕਿ ਇਹ ਸਿਸਟਮ ਦਾ ਇੰਨਾ ਕੁ ਪ੍ਰਭਾਵ ਜ਼ਰੂਰ ਪਏਗਾ, ਜਿਹੜੇ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ ਉਹਦੇ ਵਿੱਚ ਥੋੜ੍ਹੀ ਬ੍ਰੇਕ ਲੱਗੇਗੀ। 35 ਦੇ ਟੈਂਪਰੇਚਰ ਹੈ ਜਿਹੜੇ ਮੈਕਸੀਮਮ ਪਹੁੰਚ ਚੁੱਕੇ ਨੇ, ਉਹ ਜਿਹੜੇ ਥੱਲੇ ਆਉਣਗੇ 27 ਤੋਂ ਬਾਅਦ, ਯਾਨੀ ਕਿ ਜਿਹੜੀ ਉੱਤਰ ਪੱਛਮ ਦੀਆਂ ਹਵਾਵਾਂ ਕੂਚ ਕਰਨਗੀਆਂ ਥੱਲੇ ਮੈਦਾਨਾਂ ਵੱਲ ਨੂੰ ਜਦੋਂ ਇਹ ਸਿਸਟਮ ਲੰਘ ਜਾਣਾ, ਯਾਨੀ ਕਿ 28, 29, 30, 31 ਇਹ ਜਿਹੜੇ ਦਿਨ ਹੋਣਗੇ 27 ਤੋਂ ਬਾਅਦ, ਸਿਸਟਮ ਦੇ ਲੰਘਣ ਤੋਂ ਬਾਅਦ, ਅਤੇ ਇਹ ਫਿਰ ਠੰਡੀਆਂ ਹਵਾਵਾਂ ਚੱਲਣ ਕਰਕੇ ਥੋੜ੍ਹੇ ਜਿਹੇ ਟੈਂਪਰੇਚਰ ਦੇ ਵਿੱਚ ਗਿਰਾਵਟ ਜਿਹੜੀ ਆ ਸੰਭਵ ਹੋਏਗੀ। ਚੜ੍ਹਦੇ ਪਾਰੇ ਨੂੰ ਕਹਿ ਸਕਦੇ ਹਾਂ ਠੱਲ ਪਏਗੀ ਅਤੇ ਟੈਂਪਰੇਚਰ ਜਿਹੜੇ ਆ 2-3 ਡਿਗਰੀ ਜਾਂ ਫਿਰ ਕਹਿ ਸਕਦੇ ਹਾਂ 4-5 ਡਿਗਰੀ ਵੀ ਹੇਠਾਂ ਆ ਸਕਦੇ ਨੇ ਜੀ। ਇਸ ਤੋਂ ਇਲਾਵਾ ਕੋਈ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਮੁੱਖ ਤੌਰ 'ਤੇ ਪ੍ਰਭਾਵਿਤ ਨਹੀਂ ਕਰੇਗਾ। ਗਰਮ ਅਤੇ ਖੁਸ਼ਕ ਮੌਸਮ ਇਸੇ ਤਰ੍ਹਾਂ ਚੱਲਦਾ ਰਹਿਣਾ। ਅੱਜ ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਨਾਲ ਚੱਲਣਗੀਆਂ। ਕੱਲ੍ਹ ਹੋ ਸਕਦਾ ਹੈ ਦੁਪਹਿਰ ਵੇਲੇ ਦੱਖਣ ਪੂਰਬ ਦੀ ਹਵਾ ਵਾਪਸੀ ਕਰ ਜੇ ਪੰਜਾਬ, ਹਰਿਆਣਾ ਦੇ ਵਿੱਚ, ਔਰ ਦੱਖਣ ਪੂਰਬ ਦੀ ਵਾਪਸੀ ਜਿਵੇਂ ਹੋਏਗੀ ਹਵਾਵਾਂ ਦੀ ਤਾਂ ਟੈਂਪਰੇਚਰ ਹੋਰ ਤਾਂਹ ਨੂੰ ਜਾਣਗੇ, 1-2 ਡਿਗਰੀ ਦਾ ਵਾਧਾ ਹੋਰ ਹੋਏਗਾ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ। ਇਸ ਤੋਂ ਇਲਾਵਾ ਜੀ ਉਸ ਤੋਂ ਬਾਅਦ ਜਿਵੇਂ ਸਿਸਟਮ ਆਉਣਾ, ਸਿਸਟਮ ਦੇ ਲੰਘਣ ਤੋਂ ਬਾਅਦ ਉੱਤਰ ਪੱਛਮ ਦੀਆਂ ਹਵਾਵਾਂ ਫਿਰ ਤੋਂ ਵਾਪਸੀ ਕਰਨਗੀਆਂ, ਠੰਡੀਆਂ ਹਵਾਵਾਂ ਹੋਣਗੀਆਂ ਅਤੇ ਜਿਹਦੇ ਸਦਕਾ ਥੋੜ੍ਹੀ ਠੰਡਕ ਜਿਹੜੀ ਹੈ ਬਣ ਸਕਦੀ ਹੈ। ਸੋ ਇਹ ਸਾਰਾ ਲੇਖੋ ਜੋਖਾ ਸਿਸਟਮ ਦਾ। ਬਾਕੀ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਇਸ ਸਿਸਟਮ ਬਾਰੇ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।